ਕੀ ਹਾਲ ਹੈ ਜੀ ਵੀਰੇ?
ਵਧੀਆ ਵੀਰੇ। ਉਹ ਬਾਹਰ ਨਹੀਂ ਆਇਆ?
ਬਾਹਰ ਹੀ ਆਇਆ। ਉਹਦਾ ਕਹਿੰਦਾ ਤੁਸੀਂ
ਕੋਈ ਨਾ, ਕੋਈ ਨਾ, ਕੋਈ ਨਾ।
ਇੱਧਰ ਬਿਠਾ ਦਈਏ।
ਆਪਣੇ ਲੋਕਲ ਹੀ ਬਾਬੇ, ਸ਼ਹਿਰ ਦੇ ਬੰਦੇ। ਉਹ ਇੱਥੇ ਨਾ ਮਿਲਟਰੀ ਵਾਲਾ ਮਾਰ ਗਿਆ, ਉੱਥੇ ਉਹ ਜਾ ਕੇ ਫਿਰ।
ਹਾਂਜੀ, ਅੱਜ ਸਾਡੇ ਐਮਰਜੈਂਸੀ ਨੰਬਰ 9814074074 ਤੇ ਕਾਲ ਆਈ ਸੀ ਕਿ ਬਠਿੰਡਾ ਸਰਹੰਦ ਨਹਿਰ ਤੋਂ ਅੱਗੇ ਘਨੱਈਆ ਚੌਂਕ ਦੇ ਵਿਚਕਾਰ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਹਾਰਾ ਟੀਮ ਨੇ ਮੌਕੇ ਤੇ ਆ ਕੇ ਦੇਖਿਆ, ਜੋ ਕਿ ਉਹ ਦੁੱਧ ਵੇਚਣ ਦਾ ਕੰਮ ਕਰਦਾ ਸੀਗਾ, ਉਹਨੂੰ ਕੋਈ ਅਗਿਆਤ ਵਹੀਕਲ ਫੇਟ ਮਾਰ ਕੇ ਚਲਾ ਗਿਆ। ਸੂਚਨਾ ਮਿਲਣ ਤੇ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਨੇ ਸੰਦੀਪ ਗਿੱਲ ਨੇ ਮੌਕੇ ਤੇ ਪਹੁੰਚ ਕੇ ਸਿਵਲ ਹਸਪਤਾਲ ਪਹੁੰਚਾਇਆ ਤੇ ਇਲਾਜ ਕਰਾਇਆ। ਉਹਦਾ ਨਾਮ ਹਾਕਮ ਸਿੰਘ ਆ, ਉਮਰ ਉਹਦੀ ਹੈਗੀ 30 ਕੁ ਸਾਲ, ਸੁਰਖਪੀ ਰੋਡ ਗਲੀ ਨੰਬਰ 30 ਦਾ ਰਹਿਣ ਵਾਲਾ ਗਾ। ਇਹ ਕਾਰ ਉੱਥੋਂ ਟੱਕਰ ਮਾਰ ਕੇ ਮੌਕੇ ਤੋਂ ਫਰਾਰ ਹੋ ਗਈ। ਬਾਕੀ ਪੀਸੀਆਰ ਪੁਲਿਸ ਵੀ ਮੌਕੇ ਤੇ ਖੜੀ ਸੀਗੀ, ਜਿਹਨੂੰ ਚੱਕ ਕੇ ਹਸਪਤਾਲ ਦਾਖਲ ਕਰਾ ਦਿੱਤਾ ਗਿਆ।